ਨੂੰ ਸਮਝਦਿਆਂ ਹੋਇਆਂ ਜਿੰਨਾ ਜਿੰਨਾ ਸਮਾਂ ਸਾਰਿਆਂ ਨੂੰ ਆਪਾਂ ਵੰਡ ਕੇ ਦੇ ਸਕਦੇ ਹਾਂ, ਸਾਰਿਆਂ ਨੂੰ ਦੇ ਰਹੇ ਹਾਂ। ਸੋ ਹੁਣ ਬੇਨਤੀ ਕਰਾਂਗੇ ਭਾਈ ਮਨਦੀਪ ਸਿੰਘ ਜੀ ਕਥਾਵਾਚਕ ਸ਼੍ਰੋਮਣੀ ਕਮੇਟੀ, ਉਹ ਪੰਜ ਮਿੰਟਾਂ ਲਈ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏਹੋ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਰੱਖਿਅਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਚਰਨ ਛੋਹ ਪ੍ਰਾਪਤ ਕਰ ਰਹੇ ਸਤਸੰਗੀ ਜਨੋ, ਆਪ ਵਡਭਾਗੇ ਹੋ ਜੋ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਸਦਕਾ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਰੱਬੀ ਬਾਣੀ, ਇਲਾਹੀ ਬਾਣੀ ਦਾ ਸ਼ਬਦ ਕੀਰਤਨ ਬਹੁਤ ਹੀ ਮਿੱਠੀ ਪਿਆਰੀ ਆਵਾਜ਼ ਵਿੱਚ ਸਾਰੇ ਹੀ ਰਾਗੀ ਸਿੰਘਾਂ ਪਾਸੋਂ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਕਰਨ ਬੰਦਗੀ ਬਿਰਲੇ ਬੰਦੇ। ਇਹ ਸੱਚਾਈ ਹੈ, ਦੁਨੀਆ ਦੇ ਅੰਦਰ ਕੁਝ ਲੋਕ ਸੰਸਾਰ ਦੀ ਧਰਤੀ ਤੇ ਪੈਦਾ ਹੋਏ ਆ, ਉਹਨਾਂ ਸੰਸਾਰ ਦੀ ਧਰਤੀ ਦੇ ਉੱਪਰ ਕਾਰੋਬਾਰ ਕੀਤੇ, ਵਪਾਰੀ ਬਣ ਕੇ ਪੈਦਾ ਹੋ ਗਏ। ਕੁਝ ਲੋਕ ਸੰਸਾਰ ਦੀ ਧਰਤੀ ਦੇ ਉੱਪਰ ਸੰਸਾਰੀ ਬਣ ਕੇ ਪੈਦਾ ਹੋਏ ਕਿ ਸੰਸਾਰ ਦੇ ਵਿੱਚ ਹੀ ਰਹੇ, ਨਾ ਉਹਨਾਂ ਵਪਾਰ ਕੀਤਾ ਤੇ ਨਾ ਹੀ ਉਹਨਾਂ ਨੇ ਰੱਬ ਪਰਮਾਤਮਾ ਦੀ ਬੰਦਗੀ ਕੀਤੀ, ਇਬਾਦਤ ਕੀਤੀ। ਇਸ ਲਈ ਕੁਝ ਸੰਸਾਰੀ, ਕੁਝ ਵਪਾਰੀ, ਗੁਰੂ ਗ੍ਰੰਥ ਸਾਹਿਬ ਦੀ ਮਾਤਾ ਜੀ, ਕੁਝ ਸੰਸਾਰੀ ਤੇ ਕੁਝ ਪਰਿਵਾਰੀ ਲੋਕ ਸੰਸਾਰ ਦੀ ਧਰਤੀ ਦੇ ਉੱਪਰ ਆਏ ਤੇ ਸੰਸਾਰ ਦੇ ਇਸ ਸਮੁੰਦਰ ਦੇ ਅੰਦਰ ਹੀ ਸੱਚ ਖਤਮ ਹੋ ਗਏ, ਉਹਨਾਂ ਬੰਦਗੀ ਨਹੀਂ ਕੀਤੀ। ਬੰਦਗੀ ਕਰਨ ਵਾਲੇ ਬਹੁਤ ਵਿਰਲੇ ਸਨ, ਬਹੁਤ ਘੱਟ ਸਨ।
ਤੇ ਜਿਨ੍ਹਾਂ ਲੋਕਾਂ ਨੇ ਬੰਦਗੀ ਕੀਤੀ ਨਾ, ਕਿਉਂਕਿ ਅੱਜ ਸਾਡੇ ਸਮੁੱਚੇ ਸਮਾਜ ਦਾ ਸਵਾਲ ਹੁੰਦਾ, ਜਦੋਂ ਆਪਾਂ ਕਿਸੇ ਨੂੰ ਕਹੀਏ ਨਾ ਨਿਤਨੇਮ ਕਰ ਲੈ, ਜਦੋਂ ਕਿਸੇ ਨੂੰ ਕਹੀਏ ਨਾ ਤੂੰ ਸਿਮਰਨ ਕਰ ਲੈ, ਬੰਦਗੀ ਕਰ ਲੈ, ਤੇ ਅਗਲਾ ਕਹਿੰਦਾ ਫਿਰ ਮੈਨੂੰ ਮਿਲੇਗਾ ਕੀ? ਇਹ ਵੀ ਰੱਬੀ ਬਾਣੀ ਵਿੱਚ ਸਤਿਗੁਰਾਂ ਨੇ ਦੱਸਿਆ ਸਾਨੂੰ ਕਿ ਕੀ ਮਿਲਦਾ ਜਿਹੜੇ ਬੰਦਗੀ ਕਰਦੇ ਆ, ਕਿਉਂਕਿ ਕਰਨ ਬੰਦਗੀ ਵਿਰਲੇ ਬੰਦੇ। ਤੇ ਮੈਂ ਸੋਚ ਰਿਹਾ ਸਾਂ ਬਾਬਾ ਫਰੀਦ ਸਾਹਿਬ ਨੇ ਨਾ, ਬੜੇ ਲੋਕ ਜਦੋਂ ਤੁਸੀਂ ਪਬਲਿਕ ਪਲੇਸ ਕਿਤੇ ਵੀ ਜਾਓ, ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਜਾਂ ਕਿਤੇ ਹੋਰ ਜਾਵੋ, ਤੇ ਉੱਥੇ ਲੋਕ ਪਤਾ ਕੀ ਕਰਦੇ ਆ? ਮੰਗਦੇ ਆ। ਤੇ ਕੀ ਮੰਗਦੇ ਆ? ਅੱਲਾ ਕੇ ਨਾਮ ਪੇ ਦੇ ਦੇ। ਅੱਲਾ ਕੇ ਨਾਮ ਤੋਂ ਕੀ ਮੰਗਦੇ ਨੇ? ਪੈਸੇ। ਅੱਲਾ ਦੇ ਨਾਮ ਤੇ ਪੈਸੇ ਮੰਗਦੇ ਨੇ। ਪਰ ਯਾਦ ਰੱਖਿਓ, ਬਾਬਾ ਫਰੀਦ ਸਾਹਿਬ ਨੇ ਵੀ, ਕਿਉਂਕਿ ਉਹ ਵੀ ਖੈਰ ਮੰਗਦੇ ਆ ਵੀ ਖੈਰ ਦੇਵੋ ਸਾਨੂੰ, ਅਸੀਂ ਖੈਰ ਲੈਣੀ ਚਾਹੁੰਦੇ ਆ। ਬਾਬਾ ਫਰੀਦ ਸਾਹਿਬ ਨੇ ਵੀ ਰੱਬ ਪਰਮਾਤਮਾ ਤੋਂ ਖੈਰ ਮੰਗੀ। ਤੇ ਕਿਹੜੀ ਖੈਰ ਮੰਗੀ? ਬਾਬਾ ਫਰੀਦ ਸਾਹਿਬ ਕਹਿੰਦੇ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਕਿ ਦਾਤਿਆ ਮੇਰੀ ਝੋਲੀ ਵਿੱਚ ਖੈਰ ਪਾਈ, ਬੰਦਗੀ ਦੀ ਖੈਰ ਪਾਈ। ਉਹਨਾਂ ਬੰਦਗੀ ਦੀ ਖੈਰ ਮੰਗੀ ਹੈ ਆਪਣੇ ਰੱਬ ਤੋਂ, ਆਪਣੇ ਪਰਮਾਤਮਾ ਤੋਂ। ਇਸ ਲਈ ਜਿੱਥੇ ਸੰਸਾਰ ਦੀਆਂ ਤਮਾਮ ਦਾਤਾਂ ਮੰਗਦੇ ਹੋ ਨਾ, ਯਾਦ ਰੱਖਿਓ ਸੰਸਾਰ ਦੀਆਂ ਤਮਾਮ ਦਾਤਾਂ ਇੱਥੇ ਰਹਿ ਜਾਣਗੀਆਂ। ਤੁਹਾਡੇ ਨਾਲ ਨਿਭਣਾ ਤੇ ਕੇਵਲ ਤੇ ਕੇਵਲ ਪਰਮੇਸ਼ਰ ਪਰਮਾਤਮਾ ਦਾ ਨਾਮ ਨਿਭਣਾ ਹੈ। ਇਸ ਕਰਕੇ ਇਸ ਜਗ੍ਹਾ ਤੇ ਆਏ ਹੋ ਤੇ ਕਰਤਾਰ ਤੋਂ ਇਹ ਦਾਤ ਮੰਗ ਕੇ ਜਾਇਓ, ਜਿਵੇਂ ਬਾਬਾ ਫਰੀਦ ਸਾਹਿਬ ਨੇ ਮੰਗੀ ਹੈ ਕਿ ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਤੇ ਜਿਹੜੇ ਕਹਿੰਦੇ ਆ ਨਾ ਕੀ ਮਿਲਦਾ ਹੈ, ਉਹਨਾਂ ਦੀ ਪਰਥਾਏ ਮੈਂ ਸਿਰਫ ਸ਼ਬਦ ਪੜ੍ਹ ਕੇ ਸਮਾਪਤੀ ਕਰ ਦੇਣੀ ਹੈ। ਰੱਬੀ ਬਾਣੀ ਦਾ ਬਚਨ ਹੈ ਕਿ ਸਾਹਿਬ ਕਹਿੰਦੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਖੀਨਾ। ਜਿਹਨੂੰ ਕਹਿੰਦੇ ਸਨ ਇਹ ਕੌਡੀ ਦਾ ਹੈ, ਉਹ ਲੱਖਾਂ ਦਾ ਹੋ ਗਿਆ। ਆੜ ਦਾਮ ਕੋ ਛੀਪਰੋ ਹੋਇਓ ਲਖੀਨਾ, ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ। ਜਿਹਨੂੰ ਲੋਕ ਕਹਿੰਦੇ ਸਨ ਨੀਚ ਹੈ, ਦੁਰਕਾਇਆ ਦੁਰਕਾਰਿਆ ਜਾਂਦਾ ਸੀ, ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਹਨੇ ਬੰਦਗੀ ਕੀਤੀ ਤੇ ਸੱਚ ਹੈ ਅੱਜ ਲੋਕ ਸਿਜਦੇ ਪਏ ਕਰਦੇ ਆ। ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ ਪ੍ਰਗਟ ਗੋਆ, ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਨੂੰ ਕਹਿੰਦੇ ਇਹਦੇ ਚੋਂ ਸਮੈਲ ਆਉਂਦੀ ਹੈ, ਇਹ ਮਰੇ ਹੋਏ ਪਸ਼ੂ ਢੋਂਦਾ ਹੈ, ਇਹ ਚਮੜੇ ਦਾ ਕੰਮ ਕਰਦਾ ਹੈ। ਪਰ ਯਾਦ ਰੱਖੋ, ਭਗਤ ਰਵਿਦਾਸ ਦੇ ਚਾਲੀ ਸ਼ਬਦ ਪੜ੍ਹ ਕੇ ਅੱਜ ਇੰਨੀ ਕੁ ਖੁਸ਼ਬੂ ਮਿਲਦੀ ਹੈ ਕਿ ਬੜੇ ਬੰਦਿਆਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਉਹ ਖੁਸ਼ਬੂ ਭਰ ਲਈ। ਉਹ ਖੁਸ਼ਬੂ ਭਗਤ ਬਾਬਾ ਰਵਿਦਾਸ ਸਾਹਿਬ ਅੱਜ ਵੀ ਵੰਡੀ ਜਾਂਦੇ ਆ, ਅੱਜ ਵੀ ਵੰਡੀ ਜਾਂਦੇ ਆ, ਕਿਉਂਕਿ ਉਹਨਾਂ ਕੋਲ ਉਹ ਖੁਸ਼ਬੂ ਸ਼ਬਦ ਦੀ ਸੀ। ਉਹਨਾਂ ਨੇ ਸਿੱਖਿਆ ਸ਼ਬਦ ਤੋਂ। ਰਵਿਦਾਸ ਧਵੰਤਾ ਢੋਰ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਤੇ ਅਗਲੀ ਗੱਲ ਕੀਤੀ, ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਲੋਕਾਂ ਦੇ ਘਰਾਂ ਦਾ ਕੰਮ ਕਰਨ ਵਾਲਾ ਭਗਤ ਸੈਣ ਭਗਤਾਂ ਵਿੱਚ ਉਹਦੀ ਗਿਣਤੀ ਹੋ ਗਈ। ਇਹ ਬਿਧ ਸੁਣ ਕੇ ਜਾਟ ਰੋ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਭਗਤ ਧੰਨਾ ਜੀ ਕਹਿੰਦੇ ਇਹਨਾਂ ਨੂੰ, ਇੰਨੇ ਬੰਦਿਆਂ ਨੂੰ ਰੱਬ ਨੇ ਨਵਾਜਿਆ, ਉੱਠ ਤੂੰ ਵੀ ਕਰਤਾਰ ਦੀ ਇਬਾਦਤ ਕਰ, ਕਰਤਾਰ ਤੈਨੂੰ ਵੀ ਨਵਾਜੇਗਾ। ਤੇ ਇਸ ਕਰਕੇ ਤੁਸੀਂ ਵੀ ਅੱਜ ਪੱਲਾ ਅੱਡ ਕੇ ਕਰਤਾਰ ਤੋਂ, ਮਾਲਕ ਤੋਂ ਇਹੀ ਮੰਗ ਕੇ ਜਾਇਓ, ਕਿਉਂਕਿ ਪੰਜ ਮਿੰਟ 'ਚ ਕਥਾ ਵਿਖਿਆਨ ਨਹੀਂ ਹੋ ਸਕਦਾ। ਪੰਜ ਮਿੰਟ 'ਚ ਸਿਰਫ ਆਪਾਂ ਗੁਰਬਾਣੀ ਦੇ ਸ਼ਬਦ ਦੀ ਗੱਲ ਹੀ ਕਰ ਸਕਦੇ ਹਾਂ, ਅਰਥ ਨਹੀਂ ਵਿਚਾਰੇ ਜਾ ਸਕਦੇ। ਅਰਥ ਡੀਪਲੀ ਵਿਚਾਰਨ ਦੇ ਲਈ ਸਮਾਂ ਬਹੁਤ ਚਾਹੀਦਾ ਹੁੰਦਾ ਹੈ। ਇਸ ਕਰਕੇ ਸੋ ਆਓ ਸਾਰੇ ਹੀ ਝੋਲੀਆਂ ਅੱਡ ਕੇ ਕਰਤਾਰ ਤੋਂ ਇਹ ਮੰਗ ਕੇ ਜਾਇਓ। ਇੱਕ ਰਸਨਾ ਸਾਰੇ ਹੀ ਪਵਿੱਤਰ ਕਰਦੇ ਹੋਏ ਮੰਗਿਓ, ਵਿਸਰ ਨਾਹੀ ਦਤਾਰ, ਵਿਸਰ ਨਾਹੀ ਦਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਉ ਗੋ, ਨਾਨਕ ਚਾਉ ਗੋ।
ਨਾਨਕ ਚਾਉ ਹੋ, ਨਾਨਕ ਚਾਉ ਹੋ।
ਸਤਿਗੁਰੂ ਸਾਡੇ ਸਾਰਿਆਂ ਦੀ ਆਈ ਜ਼ਿੰਦਗੀ 'ਚ ਨਾਮ ਦਾ ਇਹ ਚਾਉ ਭਰ ਦੇਣ, ਸਾਡੇ ਸਾਰਿਆਂ ਦੀ ਝੋਲੀ ਵਿੱਚ ਸਤਿਗੁਰੂ ਨਾਮ ਦੀ ਦਾਤ ਪਾ ਦੇਣ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ। ਸਮੁੱਚੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧ ਦਾ, ਵੀਰ ਗੋਬਿੰਦ ਸਿੰਘ ਹੋਰਾਂ ਦਾ, ਸਭਨਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਮਾਂ ਦੇ ਕੇ ਨਿਵਾਜਿਆ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।